ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu ਅਤੇ ਆਪਾਂ ਅੱਜ ਗੱਲ ਕਰਦੇ ਹਾਂ ਪੁਰਾਣੀ ਪੈਨਸ਼ਨ ਸਕੀਮ ਦੀ, ਜੋ ਕਿ ਬੰਦ ਹੋ ਚੁੱਕੀ ਹੈ, ਸਰਕਾਰ ਨੇ ਬੰਦ ਕਰ ਦਿੱਤੀ ਅਤੇ ਉਹਦੀ ਜਗ੍ਹਾ 'ਤੇ ਕੰਟਰੀਬਿਊਟਰੀ ਜੋ ਪੈਨਸ਼ਨ ਸਕੀਮ ਹੈ, ਜੋ ਕਿ ਮੁਲਾਜ਼ਮਾਂ ਵਾਸਤੇ ਬਿਲਕੁਲ ਬਹੁਤ ਹੀ ਆਰਥਿਕ ਘਾਟਾ ਪਾਉਂਦੀ ਹੈ, ਉਹ ਲਾਗੂ ਕਰ ਦਿੱਤੀ ਹੈ 2004 ਤੋਂ। ਉਸ ਟਾਈਮ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਅਟਲ ਬਿਹਾਰੀ ਵਾਜਪਾਈ, ਜੋ ਕਿ ਉਸ ਤੋਂ ਬਾਅਦ ਅੱਠ ਪੈਨਸ਼ਨਾਂ ਲੈਂਦੇ ਰਹੇ ਨੇ, ਅੱਠ ਅੱਠ ਪੈਨਸ਼ਨਾਂ ਲੈਂਦੇ ਰਹੇ ਨੇ ਵਾਜਪਾਈ ਸਾਹਿਬ। ਪਰ ਉਹਨਾਂ ਨੇ ਉੱਥੇ ਮਤਾ ਲਿਆਂਦਾ ਅਤੇ ਕੋਈ ਵੀ ਸੰਸਦ ਮੈਂਬਰ ਨੇ ਇਹਦਾ ਵਿਰੋਧ ਨਹੀਂ ਕੀਤਾ। ਜੇ ਕੀਤਾ ਤਾਂ ਬਹੁਤ ਘੱਟ ਨੇ ਕੀਤਾ। ਇਸ ਮੁਲਾਜ਼ਮ ਮਾਰੂ, ਲੋਕ ਮਾਰੂ ਜਦੋਂ ਫੈਸਲਾ ਹੋ ਰਿਹਾ ਸੀ ਪਾਰਲੀਮੈਂਟ ਵਿੱਚ, ਕਿਸੇ ਨੇ ਵੀ ਇਹਦੇ ਵਿਰੁੱਧ ਆਵਾਜ਼ ਨਹੀਂ ਚੁੱਕੀ ਕਿ ਵੀ ਮੁਲਾਜ਼ਮ ਬੁਢਾਪੇ ਵਿੱਚ ਆਪਣਾ ਨਿਰਵਾਹ ਕਿਵੇਂ ਕਰਨਗੇ, ਮੁਲਾਜ਼ਮ ਬੁਢਾਪੇ ਵਿੱਚ ਆਪਣਾ ਇਲਾਜ ਕਿਵੇਂ ਕਰਾਉਣਗੇ, ਆਪਣਾ ਜੀਵਨ ਕਿਵੇਂ ਬਸਰ ਕਰਨਗੇ, ਕੋਈ ਨਹੀਂ ਸੋਚਿਆ। ਅਤੇ ਸਾਡੇ ਮਾਣਯੋਗ ਸੁਖਦੇਵ ਸਿੰਘ ਢੀਂਡਸਾ ਉਦੋਂ ਮੰਤਰੀ ਸੀਗੇ ਅਤੇ ਪਾਰਲੀਮੈਂਟ ਵਿੱਚ ਮੌਜੂਦ ਸੀਗੇ ਅਤੇ ਉਹਨਾਂ ਨੇ ਬਿਲਕੁਲ ਵਿਰੋਧ ਨਹੀਂ ਕੀਤਾ ਢੀਂਡਸਾ ਸਾਹਿਬ ਨੇ ਵੀ ਇਹ ਕੀ ਹੋ ਰਿਹਾ, ਕਿਉਂਕਿ ਭਾਜਪਾ ਨਾਲ ਯਾਰੀ ਸੀਗੀ। ਮੰਤਰੀ ਅਹੁਦੇ ਮਾਣੇ, ਪਰ ਜਿਹੜਾ ਫੈਸਲਾ ਹੋ ਰਿਹਾ ਉੱਥੇ ਪਾਰਲੀਮੈਂਟ 'ਚ ਉਹਦਾ ਕੋਈ ਵਿਰੋਧ ਨਹੀਂ ਕੀਤਾ। ਇਹ ਕੰਡੇ ਬੀਜੇ ਹੋਏ ਨੇ ਵਾਜਪਾਈ ਦੇ, ਭਾਜਪਾ ਸਰਕਾਰ ਦੇ। ਜਦੋਂ ਕਿ ਆਮ ਤੌਰ 'ਤੇ ਦੇਖਿਆ ਜਾਂਦਾ ਵੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਸੀਗੀ ਜੋ ਬੰਦ ਕੀਤੀ ਗਈ 2004 'ਚ, ਉਹਦੇ ਅਨੁਸਾਰ ਜਿੰਨੀ ਮੁਲਾਜ਼ਮ ਦੀ ਤਨਖਾਹ ਹੁੰਦੀ ਸੀਗੀ, ਲਗਭਗ ਅੱਧੀ ਕੁ ਉਦੋਂ ਪੈਨਸ਼ਨ ਮਿਲ ਜਾਂਦੀ ਸੀਗੀ ਅਤੇ ਵਧੀਆ ਇੱਕ ਬੁਢਾਪੇ ਵਿੱਚ ਮੁਲਾਜ਼ਮ ਆਪਣਾ ਟਾਈਮ ਵਧੀਆ ਲੰਘਾ ਸਕਦਾ ਸੀਗਾ, ਵਧੀਆ ਟਾਈਮ ਪਾਸ ਉਹਦਾ ਹੁੰਦਾ ਸੀਗਾ। ਕਿਉਂ ਉਹਦੇ ਵੀ ਖਰਚੇ ਹੁੰਦੇ ਨੇ, ਉਹਨੇ ਕਿਤੇ ਜਾਣਾ ਆਉਣਾ ਹੁੰਦਾ ਜਾਂ ਹੋਰ ਬਥੇਰੇ ਖਰਚੇ ਨੇ, ਕੋਈ ਬਿਮਾਰੀ ਆ ਪਈ ਜਾਂ ਹੋਰ। ਪਰ ਜਿਹੜੀ ਕੰਟਰੀਬਿਊਟਰੀ ਪੈਨਸ਼ਨ ਹੈ, ਉਹਦੇ ਵਿੱਚ ਮੈਂ ਖੁਦ ਦੇਖਿਆ, ਜਿਹੜੇ ਮੁਲਾਜ਼ਮ ਹੁਣ ਰਿਟਾਇਰ ਹੋ ਰਹੇ ਨੇ 2004 ਤੋਂ ਬਾਅਦ ਵਾਲੇ, ਕਿਸੇ ਨੂੰ 2500 ਰੁਪਈਆ ਪੈਨਸ਼ਨ, ਕਿਸੇ ਨੂੰ 3000, ਕਿਸੇ ਨੂੰ 2000। ਵੀ ਦੱਸੋ, 2500 ਨਾਲ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਕ ਬੁਢਾਪਾ ਮੁਲਾਜ਼ਮ ਆਪਣਾ ਕਿਵੇਂ ਲੰਘਾ ਸਕਦੇ ਨੇ 2500 ਨਾਲ? ਮਹੀਨੇ ਦਾ 2500, 3000।
ਅਤੇ ਜਿਹੜਾ ਸਾਰਾ ਪੈਸਾ ਹੈਗਾ ਉਹ ਲਾਇਆ ਗਿਆ ਕਾਰਪੋਰੇਟ ਕੰਪਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ, ਜੋ ਪੈਨਸ਼ਨ ਦਾ ਆਪਣਾ ਫੰਡ ਕੱਟਦੇ ਨੇ, ਉਹਨਾਂ ਨੂੰ ਦਿੱਤਾ ਜਾਂਦਾ। ਅਤੇ ਸੈਂਟਰ ਸਰਕਾਰ ਕੋਲ ਵੀ ਮੁਲਾਜ਼ਮਾਂ ਦਾ, ਪੰਜਾਬ ਦੇ ਮੁਲਾਜ਼ਮਾਂ ਦਾ 18,000 ਕਰੋੜ ਰੁਪਈਆ ਇਕੱਠਾ ਹੋਇਆ ਪਿਆ, ਜੋ ਫੰਡ ਕੱਟੇ ਨੇ 18,000 ਕਰੋੜ। ਅਤੇ ਪਿੱਛੇ ਜੇ ਇਹਨਾਂ ਦਾ ਬਿਆਨ ਆ ਗਿਆ ਮੋਦੀ ਸਾਹਿਬ ਦਾ ਜਾਂ ਮੰਤਰੀਆਂ ਦਾ, ਇਹਨਾਂ ਭਾਜਪਾ ਵਾਲਿਆਂ ਦਾ, ਵੀ ਇਹ ਜਿਹੜੇ ਸਟੇਟ ਪੁਰਾਣੀ ਪੈਨਸ਼ਨ ਲਾਗੂ ਕਰਨਗੇ ਉਹਨਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਹੋ ਜਾਏਗੀ। ਅਤੇ ਜੋ 18,000 ਕਰੋੜ ਰੁਪਈਆ ਸਾਡਾ ਹੈਗਾ ਸਾਡੇ ਕੋਲ ਮੁਲਾਜ਼ਮਾਂ ਦਾ ਕੱਟਿਆ ਹੋਇਆ ਸਰਕਾਰ ਕੋਲ, ਜਿਹੜਾ ਉਹਨੇ ਵੱਖ ਵੱਖ ਕੰਪਨੀਆਂ ਨੂੰ ਦੇ ਦਿੱਤਾ ਹੈ, ਵੀ ਉਹ ਵੀ ਵਾਪਸ ਨਹੀਂ ਹੋਏਗਾ। ਸੋ ਦੇਖੋ ਕਿੱਡਾ ਵੱਡਾ ਸ਼ੋਸ਼ਣ, ਕਿੱਡਾ ਵੱਡਾ ਧੱਕਾ ਇਹ ਸਰਕਾਰ ਕਰ ਸਕਦੀ ਹੈ ਮੁਲਾਜ਼ਮਾਂ ਨਾਲ, ਕਿਸੇ ਨਾਲ ਵੀ ਕਰ ਸਕਦੀ ਹੈ, ਕੋਈ ਵੀ ਜਥੇਬੰਦੀ ਹੈ। ਦੇਖੋ ਹੁਣ ਕੀ ਹਾਲ ਕੀਤਾ ਉਹਨੇ ਕਿਸਾਨਾਂ ਦਾ ਉੱਥੇ ਸ਼ੰਭੂ ਅਤੇ ਖਨੌਰੀ ਬਾਰਡਰ 'ਤੇ। ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਡਿਟੇਲ 'ਚ ਬਾਹਲੀ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ। ਪਰ ਪੈਨਸ਼ਨ ਦਾ ਹੱਕ ਖੋਹਣਾ, ਹੱਕ ਖੋਹਣਾ ਉਹਨਾਂ ਦਾ ਜੋ ਹੱਕ ਹੈ ਮੁਲਾਜ਼ਮ ਦਾ, ਕਿਉਂਕਿ ਉਹਨੇ ਆਪਣੀ ਜ਼ਿੰਦਗੀ ਦੇ 35 ਤੋਂ 40 ਸਾਲ ਸਰਕਾਰ ਨੂੰ ਦਿੱਤੇ, ਸਰਕਾਰ ਦੇ ਕੰਮ ਕੀਤੇ, ਲੋਕਾਂ ਦੇ ਕੰਮ ਕੀਤੇ, ਲੋਕ ਭਲਾਈ ਕੀਤੀ, ਲੋਕ ਸੇਵਾ ਕੀਤੀ 40 ਸਾਲ। ਅਤੇ ਉਸ ਤੋਂ ਬਾਅਦ ਉਹਨੂੰ ਫਿਰ ਉਹਦੀ ਜੋ ਉਸ ਤੋਂ ਬਾਅਦ ਪੈਨਸ਼ਨ ਹੈ ਉਹਦੀ, ਉਹ ਬਿਲਕੁਲ ਨਾ ਮਾਤਰ ਰਹਿ ਗਈ। ਸੋ ਇਹਦਾ ਬਹੁਤ ਹੀ ਜ਼ਿਆਦਾ ਮੁਲਾਜ਼ਮਾਂ 'ਤੇ ਮਾਨਸਿਕ ਬੋਝ ਪੈ ਰਿਹਾ ਵੀ ਦੇਖੋ ਬੁਢਾਪੇ ਵਿੱਚ ਉਹ ਕਿੱਦਾਂ ਆਪਣਾ ਗੁਜ਼ਾਰਾ ਕਰਨਗੇ। ਹਾਂ, ਕੁਝ ਸੂਬਿਆਂ ਨੇ ਇਹ ਸਕੀਮ ਲਾਗੂ ਵੀ ਕਰ ਦਿੱਤੀ ਹੈਗੀ ਹੈ। ਦੋ ਤਿੰਨ ਸਟੇਟਾਂ ਹੈਗੀਆਂ ਨੇ, ਉੱਥੇ ਇਹ ਸਕੀਮ ਲਾਗੂ, ਪੁਰਾਣੀ ਸਕੀਮ ਲਾਗੂ ਕਰਤੀ, ਕੰਟਰੀਬਿਊਟਰੀ ਰੱਦ ਕਰਕੇ ਪੁਰਾਣੀ ਸਕੀਮ ਲਾਗੂ ਕਰਤੀ। ਪਰ ਸਾਡੇ ਪੰਜਾਬ ਵਿੱਚ ਲਾਗੂ ਨਹੀਂ ਹੋਈ, ਕਿਉਂਕਿ ਮਾਨ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਵਾਅਦਾ ਕਰਿਆ ਸੀਗਾ ਵੀ ਪੁਰਾਣੀ ਪੈਨਸ਼ਨ ਤੁਹਾਡੀ ਸਕੀਮ ਲਾਗੂ ਕਰ ਦਿਆਂਗੇ, ਸਾਨੂੰ ਪਾਵਰ ਦਿਓ, ਸਾਨੂੰ ਸੱਤਾ 'ਚ ਤਾਂ ਆਉਣ ਦਿਓ। ਅਤੇ ਮੁਲਾਜ਼ਮਾਂ ਨੇ, ਹੋਰ ਲੋਕਾਂ ਨੇ ਵਧੀਆ ਵੋਟਾਂ ਪਾ ਕੇ 92 MLA Bhagwant Singh Mann ਦੀ ਝੋਲੀ ਪਾਏ। ਪਰ ਹੁਣ 3 ਸਾਲ ਬੀਤ ਜਾਣ 'ਤੇ ਵੀ ਪੁਰਾਣੀ ਪੈਨਸ਼ਨ 'ਤੇ ਸਕੀਮ 'ਤੇ ਕੋਈ ਵੀ ਵਿਚਾਰ ਨਹੀਂ ਹੋ ਰਿਹਾ। ਮੇਰੀ ਖੁਦ ਗੱਲ ਹੋਈ ਸੀ, ਸਾਡੇ ਇੱਥੇ ਆਏ ਸੀ ਪਿੰਡ ਨੇੜੇ ਇੱਕ ਭਗਵੰਤ ਸਿੰਘ ਜੀ ਮਾਨ ਨਾਲ ਮੇਰੀ ਵੈਸੇ ਗੱਲ ਹੋਈ ਸੀਗੀ ਗੈਰ ਰਸਮੀ। ਉਹ ਕਹਿੰਦੇ ਕੋਈ ਗੱਲ ਨਹੀਂ, ਮੋਦੀ ਸਾਹਿਬ ਤੋਂ 18,000 ਕਰੋੜ ਰੁਪਈਆ ਲੈ ਲਈਏ ਪਹਿਲਾਂ, ਤੁਹਾਡੀ ਆਪਾਂ ਪੈਨਸ਼ਨ ਸਕੀਮ ਇਹ ਪੁਰਾਣੀ ਫਿਰ ਬਹਾਲ ਕਰਾਂਗੇ, ਪਹਿਲਾਂ ਆਪਾਂ ਉੱਧਰੋਂ ਪੈਸੇ ਲੈ ਲਈਏ। ਹੁਣ ਮੋਦੀ ਕਹਿੰਦੇ ਠੀਕ ਹੋਇਆ ਹੋਇਆ। ਯਾਨੀ ਗੱਲਾਂ ਬਾਤਾਂ ਵਿੱਚ ਤਾਂ ਕਿਸੇ ਨੂੰ ਆਉਣ ਨਹੀਂ ਦਿੰਦੇ ਇਹ ਭਗਵੰਤ ਮਾਨ ਸਾਹਿਬ ਸਾਡੇ ਸਤਿਕਾਰਯੋਗ, ਵੀ 18,000 ਕਰੋੜ ਰੁਪਈਆ ਦੇਵੇ ਨਾ ਮੋਦੀ ਅਤੇ ਤੁਸੀਂ ਪੈਨਸ਼ਨ ਲਾਗੂ ਕਰੋ ਨਾ, ਤੁਸੀਂ ਆਪਣੇ ਪੱਧਰ 'ਤੇ ਕਿਉਂ ਨਹੀਂ ਕਰਦੇ?
ਤੁਸੀਂ ਆਪਣੇ ਪੱਧਰ 'ਤੇ ਇਹ ਸਕੀਮ ਲਾਗੂ ਕਰੋ, ਕੋਈ ਗੱਲ ਨਹੀਂ, 18,000 ਕਰੋੜ ਵੀ ਆਉਂਦਾ ਆਉਂਦਾ ਰਹੂਗਾ, ਲੈ ਲਿਓ, ਕੋਈ ਗੱਲ ਨਹੀਂ। ਘੱਟੋ ਘੱਟ ਇਹਨਾਂ ਦੇ GPF ਖਾਤੇ ਤਾਂ ਖੁੱਲ੍ਹਣ, GPF ਖਾਤੇ ਖੁਲ੍ਹਾਓ, CPF ਰੱਦ ਕਰੋ ਅਤੇ ਇਹ ਸਕੀਮ ਨੂੰ ਲਾਗੂ ਕਰੋ ਅਤੇ ਜਿਹੜਾ ਬਕਾਇਆ ਹੈ ਸੈਂਟਰ ਕੋਲ ਮੁਲਾਜ਼ਮਾਂ ਦਾ, ਉਹ ਵੀ ਤੁਸੀਂ ਆਪਣੇ ਕੂਟਨੀਤਿਕ ਤਰੀਕੇ ਨਾਲ ਉਹ ਉਹਨਾਂ ਤੋਂ ਲੈਂਦੇ ਰਹੋ। ਸੋ ਆਹ ਬਜਟ ਵਿੱਚ ਬਹੁਤ ਆਸ ਸੀਗੀ ਵੀ ਸ਼ਾਇਦ ਪੁਰਾਣੀ ਪੈਨਸ਼ਨ ਸਕੀਮ ਲਾਗੂ ਦਾ ਕੋਈ ਨਾ ਕੋਈ ਜ਼ਿਕਰ ਹੋਊਗਾ, ਤਜਵੀਜ਼ ਹੋਊ ਕੋਈ, ਪਰ ਨਹੀਂ ਜੀ, ਕੋਈ ਨਹੀਂ ਹੈ, ਬਿਲਕੁਲ ਨਹੀਂ ਹੈ ਕਹਿੰਦੇ ਜੀ ਕੋਈ ਸਕੀਮ। ਅਤੇ ਇਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਰੋਸ ਹੈ ਵੀ ਇਹ ਸਕੀਮ 'ਤੇ ਕਿਉਂ ਨਹੀਂ ਵਿਚਾਰ ਕੀਤਾ ਜਾਂਦਾ, ਸਾਡੀ ਪੁਰਾਣੀ ਪੈਨਸ਼ਨ ਸਕੀਮ ਆ ਜੋ ਸਾਡੀ, ਉਹ ਬਹਾਲ ਕਰੋ। ਸੋ ਇਸ ਦੇ ਉਲਟ ਸੈਂਟਰ ਸਰਕਾਰ ਨੇ ਤਾਂ ਹੁਣ ਉੱਧਰ ਪੈਨਸ਼ਨ ਸਕੀਮ ਉਹ ਵੀ ਬੰਦ ਕਰਤੀ ਉਹਨਾਂ ਦੀ, ਸੈਨਿਕਾਂ ਦੀ, ਫੌਜੀਆਂ ਦੀ। ਉਹ 4 ਸਾਲ ਵਾਸਤੇ ਕਹਿੰਦੇ ਭਰਤੀ ਕਰਿਆ ਕਰਾਂਗੇ, ਭਰਤੀ ਹੋਣ ਲੱਗ ਗਈ 4 ਸਾਲ। 4 ਸਾਲ 'ਚ ਦੱਸੋ ਕੀ ਉੱਥੇ ਫੌਜੀ ਕੀ ਟ੍ਰੇਨਿੰਗ ਕਰੂ, ਕੀ ਡਿਊਟੀ ਕਰੂ, ਕੀ ਸਿੱਖੂਗਾ ਉਹ? ਅਤੇ ਹੁਣ ਇਹ ਵੀ ਤਿਆਰੀ ਹੋ ਰਹੀ ਹੈ ਪੁਲਿਸ ਵਾਲਿਆਂ ਦੀ ਵੀ, ਪੰਜਾਬ ਪੁਲਿਸ ਦੇ ਜਿਹੜੇ ਭਰਤੀ ਹੋਣਗੇ ਉਹਨਾਂ ਦੀ ਪੈਨਸ਼ਨ ਵਗੈਰਾ ਕੀ ਮਿਲਣੀ ਉਹਨਾਂ ਨੂੰ। ਹੌਲੀ ਹੌਲੀ ਨਿੱਜੀਕਰਨ ਵੱਲ ਤੁਰਿਆ ਜਾ ਰਿਹਾ ਹੈ। ਪਰ ਭਗਵੰਤ ਮਾਨ ਨੂੰ ਮੇਰੀ ਬੇਨਤੀ ਹੈ, ਰਿਕੁਐਸਟ ਹੈ ਵੀ ਤੁਹਾਡੇ ਕੋਲ ਪੂਰਨ ਬਹੁਮਤ ਹੈ, ਤੁਹਾਨੂੰ ਕੋਈ ਵੀ ਅੜਿੱਕਾ ਨਹੀਂ ਬਣਦਾ ਇਹ ਬਿੱਲ ਪਾਸ ਕਰਾਉਣ ਲਈ, ਇਹ ਜੋ ਕੰਟਰੀਬਿਊਟਰੀ ਪੈਨਸ਼ਨ ਰੱਦ ਕਰਾਉਣ ਲਈ ਤੁਹਾਨੂੰ ਅੜਿੱਕਾ ਕੋਈ ਨਹੀਂ ਹੈਗਾ। ਤੁਸੀਂ ਕਿਸੇ ਵੇਲੇ ਵੀ ਵਿਧਾਨ ਸਭਾ ਵਿੱਚ ਇਹ ਐਲਾਨ ਕਰ ਸਕਦੇ ਹੋ, ਇਹ ਕਾਨੂੰਨ ਬਣਾ ਸਕਦੇ ਹੋ ਵੀ ਹਾਂ, ਅੱਜ ਤੋਂ ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਮਿਲੇਗੀ। ਇਹ ਨਾਲ ਸਰਕਾਰ ਦਾ ਵੀ ਅਕਸ ਚੰਗਾ ਹੋਏਗਾ ਅਤੇ ਮੁਲਾਜ਼ਮਾਂ ਨੂੰ ਵੀ ਰਾਹਤ ਮਿਲੇਗੀ ਇਕਨੋਮਿਕਲੀ। ਉਹ ਵੀ ਆਪਣਾ ਇੱਕ ਮੁਲਾਜ਼ਮ ਦੇਖੋ 60 ਸਾਲ ਤੋਂ 58 ਸਾਲ ਤੋਂ ਬਾਅਦ ਰਿਟਾਇਰ ਹੋ ਜਾਂਦਾ ਅਤੇ ਉਹ ਫਿਰ ਉਹਨੂੰ ਜ਼ਰੂਰੀ ਹੈ ਪੈਨਸ਼ਨ, ਉਹਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਵਾਸਤੇ, ਉਹਨੂੰ ਆਪਣੇ ਇਲਾਜ ਵਾਸਤੇ, ਉਹਨੂੰ ਆਪਣੇ ਖਰਚਿਆਂ ਵਾਸਤੇ, ਉਹਨੂੰ ਆਪਣਾ ਜੀਵਨ ਨਿਰਵਾਹ ਵਧੀਆ ਬਿਤਾਉਣ ਵਾਸਤੇ ਪੈਨਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਅੱਜ ਲਈ ਇੰਨਾ ਹੀ ਅਤੇ ਅਗਲੀ ਵੀਡੀਓ 'ਚ ਆਪਾਂ ਫਿਰ ਕਿਸੇ ਹੋਰ ਮੁੱਦੇ 'ਤੇ ਗੱਲ ਕਰਾਂਗੇ। ਧੰਨਵਾਦ ਜੀ, ਜਿਉਂਦੇ ਰਹੋ, ਰੱਬ ਰਾਖਾ।